ਇਸ ਕਰਕੇ ਬਈ ਇਹ ਪਸ਼ੂਆਂ ਵਾਲੇ ਪਾਸੇ ਆਓ, ਵੱਧ ਤੋਂ ਵੱਧ ਫਾਰਮ ਖੋਲ੍ਹੋ ਅਤੇ ਆਪਦਾ ਕਮਾਈ ਕਰੋ, ਨਾਲੇ ਤਾਂ ਨਾਲੇ ਆਪਦਾ ਬਿਜ਼ਨਸ ਖੜ੍ਹਾ ਕਰੋ। ਅਤੇ ਤੁਹਾਨੂੰ ਡੇਲੀ ਵੀਡੀਓ ਮਿਲਿਆ ਕਰੂਗੀ ਇਹ 'ਤੇ ਵੀ ਤੁਸੀਂ ਕਿਵੇਂ ਰੱਖਣੇ ਨੇ ਇਹ, ਕਿਵੇਂ ਦਾਣਾ ਫੱਕਾ ਪਾਉਣਾ, ਕਿਵੇਂ ਇਹਦੇ ਤੁਸੀਂ ਅੱਪ ਹੋਣਾ, ਦੋ ਚਾਰ ਮੈਸਾਂ ਤੋਂ ਕਿਵੇਂ ਵੱਡੇ ਲੈਵਲ 'ਤੇ ਜਾਣਾ, ਇਹ ਵੀ ਤੁਹਾਨੂੰ ਜ਼ਰੂਰ ਦੱਸਿਆ ਕਰਾਂਗੇ ਆਪਾਂ ਹੁਣ। ਕਿਉਂਕਿ ਆਪਾਂ ਨੂੰ ਹੁਣ ਦੱਸਿਆ ਬਾਈ ਤਰਨਾਟ ਨੇ ਵੀ ਤੂੰ ਤੈਨੂੰ ਲੋਕ ਦੇਖਦੇ ਨੇ, ਜਿਹੜੀ ਚੀਜ਼ ਤੂੰ ਪਾਇਆ ਕਰ ਰੋਜ਼। ਜਿਹੜਾ ਪਹਿਲਾਂ ਮੈਨੂੰ ਜੱਕ ਜੀ ਵੀ ਯਾਰ ਮੈਂ ਕੀਹਤੋਂ ਬਣਾਵਾਂ, ਕਿਹਨੂੰ ਨਾਲ ਰੱਖਾਂ, ਉਹ ਕਹਿੰਦਾ ਤੂੰ ਆਪੇ ਬਣਾਈ ਜਾਇਆ ਕਰ। ਤਾਂ ਉਹੀ ਆ ਬਾਈ, ਦੇਖ ਹੁਣ ਮੈਂ ਤੁਹਾਡੇ ਸਾਹਮਣੇ ਪਹਿਲਾਂ ਮੇਰੇ ਪਸ਼ੂ ਉਰੇ ਤੇ ਅੰਦਰ, ਇਹ ਬਰਾਂਡਾ ਨੀਵਾਂ ਰਹਿ ਗਿਆ, ਇਹ ਮੈਂ ਤਾਂ ਨਹੀਂ ਛੇੜਿਆ ਤਾਂ ਕਿ ਮੈਂ ਪਿੱਛੇ ਮੇਰੀ ਜ਼ਮੀਨ ਆ ਹੋਰ, ਮੈਂ ਪਿੱਛੇ ਵੱਡਾ ਬਾਗਲ ਕਰੂੰਗਾ ਅਤੇ ਵੱਡਾ ਬਾਗਲ ਹੁਣ ਹੋ ਨਹੀਂ ਸਕਦਾ ਜੀ, ਥੋੜ੍ਹਾ ਜਿਹਾ ਠਹਿਰ ਕੇ ਹੋਣਾ ਤੀ। ਅਤੇ ਇਹਦੇ ਵਿੱਚ ਮੇਰੇ ਪਸ਼ੂ ਖੜ੍ਹਦੇ ਨਹੀਂ ਤੇ ਜੇ ਖੜ੍ਹਦੇ ਤੇ ਤਾਂ ਬੱਚੇ ਮੰਗਰ ਆਉਂਦੇ ਤੇ ਇੱਥੇ ਤਾਂ ਦੂਜੇ ਡੰਗਰਾਂ ਦਾ ਮੂਤ, ਗੋਹਾ ਮੂਤ ਉੱਪਰ ਪੈਂਦਾ, ਤਾਂ ਤਾਜ਼ੀਆਂ ਸੂਈਆਂ ਮੈਸਾਂ ਰੋਜ਼ ਆਉਂਦੀਆਂ ਤੀਆਂ ਵੇਚਣ ਵਾਸਤੇ, ਤਾਂ ਉਹ ਬੱਚੇ ਭੁੱਲ ਜਾਂਦੀਆਂ ਨੇ। ਫਿਰ ਮੈਂ ਇਹ 'ਤੇ ਮੈਨੂੰ ਨਾ ਤਿੰਨ ਚਾਰ ਲੱਖ ਰੁਪਈਆ ਸ਼ੈੱਡ 'ਤੇ ਲੱਗਦਾ, ਅਤੇ ਮੈਂ ਕਿਹਾ ਵੀ ਹੋਇਆ ਬਹੁਤ ਟਾਈਮ ਦਾ ਸੀ ਕਈ ਮਿਸਤਰੀਆਂ ਨੂੰ ਵੀ ਯਾਰ ਮੇਰਾ ਸ਼ੈੱਡ ਪਾ ਦਿਓ, ਮੇਰਾ ਸ਼ੈੱਡ ਪਾ ਦਿਓ। ਤਾਂ ਕੁਦਰਤੀ ਪਰਮਾਤਮਾ ਵੱਲੋਂ ਆਪਣਾ ਗਲਤ ਪੈਸਾ ਕਦੇ ਲੱਗੀ ਨਹੀਂ, ਕੁਦਰਤੀ ਊਈਂ ਹੈ, ਨਾ ਕਦੇ ਆਪਣਾ ਨੁਕਸਾਨ ਹੋਇਆ, ਨਾ ਕਦੇ ਗਲਤ ਪੈਸਾ ਲੱਗਿਆ। ਕੁਦਰਤੀ ਮਿਸਤਰੀ ਨਾ ਮਿਲਿਆ, ਅਤੇ ਜਦੋਂ ਨਾ ਮਿਲਿਆ ਤਾਂ ਇੱਕ ਦਿਨ ਬੈਠੇ ਬੈਠੇ ਮੈਂ ਔਰ ਨੌਕਰ ਨੇ ਦੋਵਾਂ ਨੇ ਮਹਾ ਯਾਰ ਆਪਾਂ ਆਪੇ ਨਾ ਪਾ ਦਈਏ। ਉਹ ਕਹਿੰਦਾ ਪਾ ਦੇਣਾ, ਐਡੀ ਕੀ ਗੱਲ ਆ। ਅਸੀਂ ਜਾ ਕੇ ਗਰਲਾਲ ਕੋ ਉੱਥੋਂ ਪਤਨਾ ਤੋਂ ਆਹ ਪੈਪ ਲਿਆਏ, ਜਿਹੜੇ ਆਹ ਲਾ ਰੱਖੇ ਨੇ ਪੈਪ, ਇਹ ਪੈਪ ਲਿਆਏ ਅਸੀਂ ਪੱਚੀ ਦਸ ਦਸ ਫੁੱਟ ਦੇ, ਛੇ ਸੌ ਛੇ ਸੌ ਵੀਹ ਤੀਹ ਰੁਪਈਆਂ ਦਾ ਪੈਪ ਮਿਲਿਆ ਸਾਨੂੰ। ਅਤੇ ਪੱਚੀ ਅਸੀਂ ਪੈਪ ਲਿਆਏ ਅਤੇ ਆਹ ਬਾਂਸ ਲਿਆਏ ਅਸੀਂ ਸੱਤਰ ਸੱਤਰ ਫੁੱਟ ਥਾਂ ਤੀ ਅਤੇ ਸੱਤਰੇ ਬਾਂਸ ਲਿਆਏ, ਮੈਂ ਫੁੱਟ ਫੁੱਟ 'ਤੇ ਪਾਵਾਂਗੇ। ਅਤੇ ਦਸ ਲਿਆਏ ਆ ਵਿੱਚ ਪਾਉਣ ਵਾਲੀਆਂ ਇਹਦੇ ਸਿਰਕੀਆਂ ਆਹ। ਅਤੇ ਆਹ ਪੁਰਾਣਾ ਪੱਲੜ ਜਿਹਾ ਸਾਡੇ ਲਵੇ ਪਿਆ ਤੀ ਮੱਕੀ ਦੇ ਅਚਾਰ 'ਤੇ ਪਾਇਆ ਹੋਇਆ, ਅਤੇ ਅਸੀਂ ਇਹ ਕ ਕਰਿਆ ਬੰਦਾ ਮਿਸਤਰੀ ਇੱਥੇ ਆ, ਉਹਨੇ ਮੇਰੇ ਨੌਕਰ ਨੇ ਆਪੇ ਦੱਬ ਤੇ ਬਜਰੀ 'ਚ ਪਾ ਕੇ ਅਤੇ ਉੱਪਰ ਵੈਲਡਿੰਗ ਕਰਾ ਲਿਆ ਸੀ ਲੰਬੇ ਪੈਪ ਧਰਾ ਕੇ, ਅਤੇ ਇੱਥੋਂ ਆਹ ਵੈਲਡ ਕਰਾ ਲਏ, ਅਤੇ ਆਹ ਵਿਚਾਲੇ ਅਸੀਂ ਆਹ ਪਵਾ ਲਏ, ਆਹ ਜਿਹੜੇ ਚਾਰ ਪੈਪ ਛੋਟੇ ਡੇਢ ਇੰਚੀ ਇਹ ਵਿੱਚ ਪਵਾ ਕੇ ਬਾਈ ਅਸੀਂ ਆਪੇ ਧਰ ਲਏ ਅਸੀਂ ਬਾਂਸ। ਬਾਂਸ ਧਰ ਕੇ ਅਸੀਂ ਤਾਰਾਂ ਨਾਲ ਬੰਨ੍ਹ ਲਏ ਜਾਲਾਂ ਵਾਲਿਆਂ ਨਾਲ, ਐਨ ਉੱਤੇ ਪਾ ਲਈ ਕਾਨੀ, ਕਾਨੀ ਪਾ ਕੇ ਉੱਤੇ ਪਾਤਾ ਲਿਫਾਫਾ, ਉੱਤੇ ਥੋੜ੍ਹੀ ਥੋੜ੍ਹੀ ਪਾ ਕੇ ਸਨਾਕੜੀ, ਉਦੋਂ ਉੱਤੇ ਪਾਤਾ ਨਵਾਂ ਲਿਫਾਫਾ ਵੀ ਪਾਣੀ ਨਾ ਥੱਲੇ ਚੂਵੇ, ਉਦੋਂ ਉੱਤੇ ਪਾਤਾ ਸਨਾਕੜਾ ਸਰਕੜਾ। ਅਤੇ ਇਹੋ ਜਿਹਾ ਸ਼ੈੱਡ ਮੈਂ ਕਹਿੰਦਾ ਚਾਦਰਾਂ ਵਾਲਾ ਵੀ ਨਹੀਂ ਪੈ ਸਕਦਾ। ਜੇ ਹੁਣ ਆਪਾਂ ਇਹਦੇ ਉੱਤੇ ਮੰਨ ਲਓ ਚਾਦਰਾਂ ਵੀ ਪਾਉਣੀਆਂ ਨੇ ਤਾਂ ਚਾਦਰਾਂ ਵੀ ਪਾ ਸਕਦੇ ਹਾਂ, ਉਹ ਨਾਲੇ ਸਨਾਕੜਾ ਦੱਬ ਲੈਣਗੀਆਂ, ਨਾਲੇ ਲਿਫਾਫਾ, ਨਾਲੇ ਆਹ ਇੱਥੇ ਕੁੰਡੀਆਂ ਪੈ ਜਾਣਗੀਆਂ, ਉੱਡੂਗਾ ਨਹੀਂ ਇਹ।
ਨਾਲੇ ਇਹ ਠੰਡਾ, ਗਰਮੀਆਂ 'ਚ ਠੰਡਾ, ਸਿਆਲ 'ਚ ਗਰਮ, ਅਤੇ ਬਹੁਤ ਇਹਦਾ ਫਾਇਦਾ ਹੋ ਗਿਆ। ਅਤੇ ਰੁਪਈਆ ਮੇਰਾ ਸਾਰੀ ਚਾਲੀ ਹਜ਼ਾਰ ਲੱਗਿਆ। ਹੁਣ ਤੁਸੀਂ ਲਾ ਲਓ ਕਿੱਥੇ ਮੈਂ ਚਾਰ ਲੱਖ ਲਾ ਰਿਹਾ ਸੀ, ਤਿੰਨ ਚਾਰ ਲੱਖ ਰੁਪਈਆ, ਕਿੱਥੇ ਮੇਰਾ ਚਾਲੀ ਹਜ਼ਾਰ ਰੁਪਈਆ ਲੱਗਿਆ। ਅਤੇ ਉਹੀ ਸਾਢੇ ਤਿੰਨ ਲੱਖ ਦੇ ਹੁਣ ਮੈਂ ਪਸ਼ੂ ਪਾਊਂਗਾ, ਸਾਲ ਭਰ ਨਾਲ ਹੋਰ ਕਮਾਈ ਕਰਨਗੀਆਂ। ਵੀ ਜਿੱਥੇ ਆਪਣਾ ਪੈਸਾ ਬਚਦਾ ਉੱਥੇ ਪੈਸਾ ਬਚਾਓ, ਗਲਤ ਪੈਸਾ ਇਸਤੇਮਾਲ ਨਾ ਕਰੋ। ਕਿਉਂ ਕਈ ਕੰਮ ਇਹੋ ਜਿਹੇ ਵੀ ਹੋ ਰਹੇ ਨੇ ਵੀ ਜਿਨ੍ਹਾਂ ਨੂੰ ਹੁਣ ਬਣ ਰਿਹਾ ਪੈਸਾ ਬਹੁਤ ਹੈ, ਪਰ ਉਹਨਾਂ ਦਾ ਹੁਣ ਉਹ ਉਸ ਜਗ੍ਹਾ 'ਤੇ ਸਹੀ ਜਗ੍ਹਾ 'ਤੇ ਲੱਗ ਨਹੀਂ ਰਿਹਾ। ਹੁਣ ਜਿਵੇਂ ਬਾਹਰ ਬਾਈ ਗਏ ਹੋਏ ਨੇ, ਉਹਨਾਂ ਦੀ ਨਵੀਂ ਉਮਰ ਹੈ, ਵੀਹ ਵੀਹ ਘੰਟੇ ਲਾ ਕੇ ਉਹ ਕਮਾਈਆਂ ਕਰ ਰਹੇ ਨੇ। ਉਹ ਉੱਧਰੋਂ ਕਮਾਈ ਕਰਕੇ ਇੱਧਰ ਕੋਈ ਨਾ ਕੋਈ ਬਿਜ਼ਨਸ ਖੜ੍ਹਾ ਕਰਨਾ, ਵੀ ਇੱਧਰ ਕੋਈ ਆਪਦਾ ਨਾਲ ਦੀ ਨਾਲ ਬਿਜ਼ਨਸ ਚੱਲੀ ਜਾਵੇ। ਕਿਉਂ ਪੈਸਾ ਜਮ੍ਹਾਂ ਕਰਿਆ ਹੋਇਆ ਤਾਂ ਬਾਈ ਦੋ ਦਿਨਾਂ 'ਚ ਵੀ ਉੱਡ ਜਾਂਦਾ ਅਤੇ ਜਿਹੜਾ ਬਿਜ਼ਨਸ ਖੜ੍ਹਾ ਕਰਿਆ ਹੋਇਆ ਉੱਧਰੋਂ ਤੁਹਾਡਾ ਤਿੰਨ ਸਾਲ ਚਾਰ ਸਾਲਾਂ 'ਚ, ਇੱਧਰ ਫਿਰ ਸਦੀਆਂ ਦੀ ਤੁਹਾਨੂੰ ਕਮਾਈ ਦੇਣ 'ਤੇ ਹੈ। ਜਿਵੇਂ ਆਪਣੇ ਬਾਪ ਦਾਦਿਆਂ ਦੀ ਜ਼ਮੀਨ ਬਣਾਈ ਹੋਈ ਆਪਾਂ ਨੂੰ ਛੱਡ ਕੇ ਗਏ ਹੋਏ ਨੇ, ਹੁਣ ਆਪਣੀ ਉਹ ਅੱਗੇ ਪੀੜ੍ਹੀਆਂ ਦਰ ਪੀੜ੍ਹੀਆਂ ਨੂੰ ਵੀ ਕਮਾਈ ਦੇ ਕੇ ਜਾ ਰਹੀ ਹੈ। ਤਾਂ ਉਵੇਂ ਤੁਹਾਡੇ ਬਿਜ਼ਨਸ ਦੀ ਗੱਲ ਹੈ, ਜੇ ਤੁਹਾਡਾ ਬਣਾਇਆ ਬਿਜ਼ਨਸ ਮੰਨ ਲਓ ਤੁਸੀਂ ਬਣਾਉਂਦੇ ਹੋ ਅੱਜ ਬਾਹਰੋਂ ਕਮਾਈਆਂ ਕਰ ਕਰ ਪੰਜਾਬ 'ਚ ਆਪਦਾ ਬਿਜ਼ਨਸ ਖੜ੍ਹਾ ਕਰਦੇ ਹੋ, ਤਾਂ ਆਉਣ ਵਾਲੇ ਟਾਈਮ 'ਚ ਤੁਹਾਡੇ ਬੱਚੇ ਤੱਕ ਇਸ ਚੀਜ਼ 'ਚੋਂ ਕਮਾਈਆਂ ਕਰਨਗੇ। ਜਿਵੇਂ ਆਪਾਂ ਆਪਣੇ ਬਾਪ ਦਾਦਿਆਂ ਦੀ ਬਣਾਈ ਹੋਈ ਜ਼ਮੀਨ 'ਚੋਂ ਆਏ ਛਮਾਹੀ ਬਾਅਦ ਫਸਲ ਕੱਢਦੇ ਹਾਂ, ਆਪਦੇ ਸਾਰੇ ਟੱਬਰ ਦਾ ਪੇਟ ਪਾਲਦੇ ਹਾਂ, ਵੀ ਜੇ ਕੁਛ ਵੀ ਹੋ ਜੇ ਤਾਂ ਆਪਣੀ ਜ਼ਮੀਨ ਆਪਾਂ ਨੂੰ ਬਚਾਉਂਦੀ ਹੈ, ਉਵੇਂ ਇਹ ਸਾਈਡ ਬਿਜ਼ਨਸ ਦੀ ਗੱਲ ਕਰਦਾ। ਸਤਿ ਸ਼੍ਰੀ ਅਕਾਲ, ਲਵ you. ਅਤੇ ਪੇਜ ਵੀਡੀਓ ਆਪਣੀ ਸ਼ੇਅਰ ਜ਼ਰੂਰ, ਕਿਉਂਕਿ ਨਵੇਂ ਮੁੰਡਿਆਂ ਨੂੰ ਕੁਛ ਨਾ ਕੁਛ ਸਿੱਖਣ ਨੂੰ ਮਿਲਦਾ। ਗਲਤ ਚੀਜ਼ ਆਪਾਂ ਕਦੇ ਵੀ ਪਾਵਾਂਗੇ ਨਹੀਂ। ਅਤੇ ਜ਼ਰੂਰ ਸ਼ੇਅਰ, ਲਾਈਕ, ਫੋਲੋ ਜ਼ਰੂਰ ਕਰ ਦਿਆ ਕਰੋ, ਤਾਂ ਕਿ ਨਵੇਂ ਮੁੰਡੇ ਇਸ ਧੰਦਿਆਂ 'ਚ ਆਉਣ, ਆਪਣੇ ਪੰਜਾਬ ਨੂੰ ਅਤੇ ਆਪ ਨੂੰ ਬਚਾਉਣ ਅਤੇ ਆਪਦਾ ਇੱਥੇ ਹੀ ਰਹਿ ਕੇ ਕਮਾਈਆਂ ਕਰਨ ਬਾਈ। ਲਵ you ਹੈ।